ਮਹਾਰਾਜ ਨਾਲ ਲੱਗਦੇ ਸੀ। ਉਹਨਾਂ ਨੇ ਨਾ ਵੀ ਉਹਨੇ ਦੋ ਤਿਲ ਦੇ ਦਿੱਤੇ ਕਿ ਮਹਾਰਾਜ ਨੇ ਆਖਿਆ ਮੈਂ ਵੰਡ ਕੇ ਖਾਓ, ਤੇ ਵੰਡਣਗੇ ਕਿੱਦਾਂ? ਉਹਨੇ ਦੋ ਤਿਲ ਦੇ ਦਿੱਤੇ।
ਦੋ ਤਿਲ।
ਦੋ ਤਿਲ, ਵੀ ਹੁਣ ਦੋ ਦਾ ਕੀ ਵੰਡਣਗੇ? ਤੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਜਾ ਸੁਨਹਿਰਾ ਸਰੋਤਰ ਲਿਆ। ਉਹਨਾਂ ਉਹ 'ਚ ਰਗੜ ਤੇ ਦੋ ਤਿਲ ਹੀ, ਤੇ ਲਾ ਤਾ ਸਮੁੰਦਰ 'ਚ ਛਾਣਾ।
ਦੋ ਤਿਲ।
ਦੇਵੀਆਂ ਦੇਵਤੇ ਆ ਕੇ ਪੀਂਦੇ ਸੀ ਬਾਦਸ਼ਾਹ, ਮੰਨ ਗਿਆ ਸੀ ਉਹ ਵੀ। ਦੇਵੀਆਂ ਦੇਵਤੇ ਆ ਕੇ ਪੀਂਦੇ ਸੀ ਸ਼ਰਦਾਈ, ਉਦੋਂ ਸ਼ਰਦਾਈ ਲੱਗੀ।
ਸਮੁੰਦਰ 'ਚ ਲਾ ਤਾ ਛਾਣਾ।
ਸਮੁੰਦਰ 'ਚ ਹੀ ਛਾਣਾ ਲਾ ਤਾ ਜੀ।
ਵੀ ਛਕੋ ਹੁਣ।
ਹਾਂਜੀ।
ਚੜ੍ਹਦੀ ਕਲਾ।
ਤੇ ਦੇਗ ਦਾ ਪਹਿਰਾ ਇਹ ਆ, ਬਾਬਾ ਫਤਿਹ ਸਿੰਘ ਜੀ ਜਦੋਂ ਦਮਾਲਾ ਸਜਾਇਆ ਸੀ। ਇੱਦਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦੀਵਾਨ 'ਚ ਆਏ ਦੋ ਮੁਸਲਮਾਨ, ਚੋਲੇ ਪਾਏ ਸੀ ਲੰਮੇ ਲੰਮੇ, ਬੜੇ ਉੱਚੇ ਜਿਹੇ ਸੀ ਤੇ। ਤੇ ਉਹਨਾਂ ਨੂੰ ਵੇਖ ਕੇ ਸਿੰਘ ਆਂਦੇ ਕਿ ਬਾਬਾ ਜੀ ਬੜੇ ਯੋਧੇ ਜਵਾਨ, ਬੜੇ ਸੋਹਣੇ ਲੱਗਣ ਡੇ ਆ, ਕਿੱਡੇ ਕਿੱਡੇ ਪਰਨੇ, ਗੋਲ ਪਰਨੇ, ਪਤਾ ਨੀ ਬੰਨ੍ਹਿਆ ਹੋਊ ਕੁਝ। ਤੇ ਫਿਰ ਹਰਗੋਬਿੰਦ।